ਇਹ ਬਾਈ ਜੀ, ਇਹ ਇੱਕ ਤੇਲਾ ਫੜਨ ਦਾ ਜੰਤਰ ਹੈ ਸਾਡੇ ਕੋਲ, ਤੇਲਾ ਫੜਨ ਦਾ ਜੰਤਰ।
ਹੂੰ ਅੱਛਾ ਜੀ।
ਇਹਨੂੰ ਅਸੀਂ ਕਹਿੰਦੇ ਹਾਂ ਯੈਲੋ ਸਟਿੱਕੀ ਟਰੈਪ।
ਜੀ। ਅੱਛਾ।
ਇਹ ਦੇਖੋ, ਤੇਲਾ ਸਾਰਾ ਇਹਦੇ ਤੇ ਆ ਗਿਆ ਬਾਈ ਜੀ।
ਹੂੰ
ਤੇ ਇਦੋਂ ਬਾਅਦ 'ਚ ਪਿਛਲੇ ਸਾਲ ਤੇ ਐਂਕੀ ਹੀ ਟੋਟਲ ਪਾਈ ਆ। ਜਾਣੀ ਦੀ ਇੱਕ ਮੇਨ ਗੱਲ ਇਹ ਆ ਵੀ ਇਹ ਕੱਚੇ ਝੋਨੇ ਤੇ ਜਿਵੇਂ ਪੈ ਗਈ ਵੀ ਐਂ ਨਹੀਂ ਹੈਗੇ ਜਿਵੇਂ ਹੁਣ ਝੋਨਾ ਪੱਕ ਗਿਆ ਵੀ ਉਹਨੂੰ ਭੰਨੀ ਜਾਓ, ਕਰੀ ਜਾਓ, ਬਾ ਮੁੜ ਕੇ ਦੇਖਣ ਦੀ ਲੋੜ ਨਹੀਂ।
ਹੂੰ
ਜਾਣੀ ਦੀ ਇਹ ਤੀਹ ਦਿਨ ਕਹਿੰਦੇ ਚਾਲੀ ਦਿਨ, ਅਸੀਂ ਪਚਵੰਜਾ ਦਿਨ ਤੇ ਝੋਨਾ ਵੱਢਿਆ ਸੀ। ਪਚ।
ਹੂੰ ਤੁਹਾਨੂੰ ਮੇਰੇ ਮਗਰਲੇ ਪਾਸੇ ਮੋਟਰਸਾਈਕਲ ਖੜੇ ਦੇਖ ਕੇ ਤੁਹਾਨੂੰ ਲੱਗੂਗਾ ਵੀ ਸ਼ਾਇਦ ਕੋਈ ਸਰਪੰਚੀ ਦਾ ਇਕੱਠ ਵਾਠਾ, ਕਿਉਂਕਿ ਅੱਜ ਕੱਲ੍ਹ ਜਿਹੜੇ ਮੋਟਰਸਾਈਕਲ ਇੰਨੇ ਇਕੱਠੇ ਹੋ ਰਹੇ ਆ ਉਹ ਸਰਪੰਚੀ ਕਰਕੇ ਹੋ ਰਹੇ ਆ। ਪਰ ਅਸਲ ਦੇ ਵਿੱਚ ਅਸੀਂ ਇੱਕ ਕਿਸਾਨ ਦੇ ਖੇਤ ਆ ਜਿੱਥੇ ਤਿੰਨ ਤਰ੍ਹਾਂ ਦੇ ਡੈਮੋ ਲੱਗੇ ਆ। ਇੱਕ ਕੋਟੇਵਾ ਕੰਪਨੀ ਦੀ ਪੈਕਸਾਲੋਨ ਸਾਲਟ ਆ ਜਿਹੜਾ ਨਵਾਂ ਆ ਰਿਹਾ, ਤੇਲੇ ਤੇ ਸੁੰਡੀ ਵਾਸਤੇ ਇਕੱਠਾ, ਉਹ ਛਿੜਕਿਆ ਗਿਆ ਜਿਹੜਾ ਅਗਲੇ ਸਾਲ ਮਾਰਕੀਟ ਦੇ ਵਿੱਚ ਆ ਜਾਊਗਾ। ਇੱਕ ਖੇਤ ਆ ਜਿਹਦੇ ਉੱਤੇ ਲਾਲ ਰੀਬਨ ਆ, ਇੱਥੇ ਕੁਛ ਨਹੀਂ ਛਿੜਕਿਆ। ਇੱਕ ਖੇਤ ਆ ਜਿੱਥੇ ਕਿਸਾਨ ਨੇ ਆਪਣੀ ਮਰਜ਼ੀ ਨਾਲ ਜਿਹੜਾ ਉਹਨੂੰ ਠੀਕ ਲੱਗਦਾ ਉਹ ਛਿੜਕਿਆ। ਆਪਾਂ ਇਹ ਤਿੰਨਾਂ ਖੇਤਾਂ ਦੇ ਵਿੱਚ ਅੰਦਰ ਵੀ ਆਵਾਂਗੇ, ਆਪਣੇ ਨਾਲ ਸਵੀਨ ਕਟਾਰੀਆ ਹੋਣਗੇ। ਆ ਦੇਖੋ ਸਰਪੰਚੀ ਵਰਗਾ ਹੀ ਮਾਹੌਲ ਬਣਿਆ ਖੜਾ, ਖੈਰ ਵੀ ਤੁਹਾਡਾ ਭੁਲੇਖਾ ਵੀ ਸਹੀ ਹੋ ਸਕਦਾ। ਤੇ ਆਪਾਂ ਪਰ ਅੱਜ ਜਿਹੜੀ ਦਵਾਈ ਆ, ਦਵਾਈ ਬਾਰੇ ਜਾਣਕਾਰੀ ਲਵਾਂਗੇ।
ਜੀ।
ਬਾਈ ਹੁਣਾਂ ਨੇ ਸਾਰਿਆਂ ਨੂੰ ਪਹਿਲਾਂ ਕਿਸਾਨਾਂ ਨੂੰ ਜਾਣਕਾਰੀ ਦੇਤੀ ਆ, ਤੁਹਾਨੂੰ ਥੋੜੀ ਜਿਹੀ ਜਾਣਕਾਰੀ ਮੈਂ ਦਵਾ ਦਿੰਦਾ। ਬਾਈ ਸਵੀਨ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਵੀਨ ਬਾਈ, ਮਾੜਾ ਜਿਹਾ ਕੰਪਨੀ ਬਾਰੇ ਦੱਸ ਦਿਓ ਵੀ ਜਿਹੜੀ ਕੁਟੇ ਕੋਟੇਵਾ ਹਾਂ, ਤੇ ਇਹ ਕੰਪਨੀ ਦਾ ਥੋੜਾ ਜਿਹਾ ਨਾਂ ਨਵਾਂ ਲੱਗਦਾ।
ਐਗਰੀ ਸਾਇੰਸ। ਠੀਕ ਹੈ ਜੀ।
ਹਾਂ, ਵੀ ਇਹਦੇ ਬਾਰੇ ਮਾੜੀ ਜਾਣਕਾਰੀ ਦੇ ਦਿਓ
ਦੇਖੋ, ਸਭ ਤੋਂ ਪਹਿਲਾਂ ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਇਹ ਜਿਹੜੀ ਕੋਟੇਵਾ ਐਗਰੀਸਾਇੰਸ ਕੰਪਨੀ ਹੈ, ਇਹ ਖੇਤੀਬਾੜੀ ਦੀ ਸਭ ਤੋਂ ਪੁਰਾਣੀ ਤੇ ਸਭ ਤੋਂ ਵੱਡੀ ਕੰਪਨੀ ਹੈ।
ਜੀ।
ਇਹਦੀ ਸ਼ੁਰੂਆਤ ਅਠਾਰਾਂ ਸੌ ਦੋ ਚ do point ਦੇ ਨਾਮ ਤੋਂ ਹੋਈ ਸੀ।
ਜੀ।
Do point ਇੱਕ ਜਾਣਿਆ ਪਛਾਣਿਆ ਨਾਮ ਹੈ, ਸਾਰੇ ਕਿਸਾਨ ਜਾਣਦੇ ਹੈ।
ਜੀ। ਜੀ।
ਦੂਜੀ ਕੰਪਨੀ ਸੀ ਡਾਓ ਐਗਰੋ ਸਾਇੰਸ, ਔਰ ਤੀਜੀ ਕੰਪਨੀ ਹੈ ਆਪਣੀ ਮਸ਼ਹੂਰ ਪਾਇਨੀਰ ਬੀਜਾਂ ਵਾਲੀ ਕੰਪਨੀ, ਜਿੰਦੀ ਮੱਕੀ ਆਂਦੀ ਹੈ, ਜਿੰਦੀ ਸਰੋਂ ਵੀ ਆਂਦੀ ਹੈ।
ਜੀ। ਜੀ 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 ਜੀ
ਇਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਬਾਈ ਜੀ ਮਰਜ ਹੋ ਕੇ ਇੱਕ ਨਵਾਂ ਗਰੁੱਪ ਬਣ ਗਿਆ, ਜਿਹਦੇ 'ਚ ਡਾਓ, do point ਤੇ ਪਾਇਨੀਰ, ਜਿਹਦਾ ਨਾਮ ਬਣ ਗਿਆ ਕੋਟੇਵਾ ਐਗਰੀ ਸਾਇੰਸ।
ਜੀ
ਔਰ ਇਹ ਇੱਕ R and D base company ਹੈ, ਸੋਧ ਬੇਸ ਕੰਪਨੀ ਹੈ, ਜਿਹੜੀ ਹਰ ਸਾਲ ਨਵੀਆਂ-ਨਵੀਆਂ ਦਵਾਈਆਂ, ਨਵੀਆਂ ਨਵੇਂ ਬੀਜ ਸੋਧ ਕਰਕੇ ਕਿਸਾਨ ਵੀਰਾਂ ਦੇ ਵਿੱਚ ਲੈ ਕੇ ਆਉਂਦੀ ਹੈ।
ਜੀ ਜੀ ਜੀ। ਇੱਕ ਨਾ ਤੁਸੀਂ ਆ ਇੱਥੇ ਬੂਝੇ ਰੱਖੇ ਹੋਏ ਆ, ਪਰ ਮੈਨੂੰ ਲੱਗਦਾ ਵੀ ਸਾਨੂੰ ਇੱਥੇ ਬੂਝੇ ਦੇਖਣ ਦੀ ਬਜਾਏ ਜਮਾਂ ਗਰਾਊਂਡ 'ਚ ਹੀ ਦੇਖਣਾ ਚਾਹੀਦਾ, ਕਿਉਂਕਿ ਇੱਥੇ ਤਾਂ ਸ਼ਾਇਦ ਬੰਦਾ ਕਈ ਵਾਰੀ ਚੰਗਾ ਬੂਝਾ ਤੇ ਦੂਜੇ ਪਾਸੋਂ ਮਾੜਾ ਬੂਝਾ ਪੱਟ ਕੇ ਰੱਖ ਕੇ ਕਿਸਾਨਾਂ ਨੂੰ ਦਿਖਾ ਦਿੰਦਾ ਹਨਾ।
ਹਾਂਜੀ ਹਾਂਜੀ, ਬਿਲਕੁਲ, ਹਾਂਜੀ ਹਾਂਜੀ, ਜੀ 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 ਜੀ।
ਤਾਂ ਆਪਾਂ ਕਿਸਾਨਾਂ ਨੂੰ ਨਾਲ ਲੈ ਕੇ ਚੱਲਦੇ ਹਾਂ ਤੇ ਬਿਲਕੁਲ ਜਿਹੜਾ ਸਹੀ ਥਾਂ ਤੇ ਡੈਮੋ ਲੱਗਿਆ। ਆਜੋ ਵੀਰਾਂ ਨੂੰ, ਭਰਾਵਾਂ ਨੂੰ ਬੇਨਤੀ ਕਰਦੇ ਹਾਂ, ਆਜੋ ਨਾਲ ਆਜੋ।
ਆਓ ਜੀ, ਆਪਾਂ ਥੋੜਾ ਜਿਹਾ ਰਿਜ਼ਲਟ ਜਿਹੜੀ ਆਪਣਾ ਦਵਾਈ ਦੇ ਬਾਰੇ ਦੇਖਦੇ ਹਾਂ। ਆਜੋ ਵੀਰ ਜੀ।
ਹਾਂ, ਤੇ ਆਪਾਂ ਇਹਦੇ ਬਾਰੇ ਇਹ ਦਵਾਈ ਬਾਈ ਕੀ ਹੈ, ਇਹਦਾ ਸਾਲਟ ਕੀ ਹੈ ਜਿਹੜੀ ਆਪਾਂ ਇਹਦੇ ਬਾਰੇ, ਪੈਕਸਾਲੋਨ ਸਾਲਟ ਹੀ ਹੈ ਜਾਂ ਕੁਝ ਹੋਰ ਵੀ ਨਵਾਂ ਆ ਰਿਹਾ ਇਹ 'ਚ?
ਹਾਂ, ਇਹ ਜੀ ਜਿਹੜੀ ਆਪਣੀ ਨਵੀਂ ਦਵਾਈ ਆ ਰਹੀ ਹੈ, ਤੁਸੀਂ ਪੈਕਸਾਲੋਨ ਸਾਲਟ ਹੀ ਕਹਿ ਲਓ ਜੀ।
ਜੀ
ਪੈਕਸਾਲੋਨ ਸਾਲਟ ਹੀ ਇਹਦੇ 'ਚ ਤੇਲੇ ਵਾਸਤੇ ਛਿੜਕਿਆ ਹੋਇਆ ਹੈ, ਔਰ ਨਾਲ ਇਹ ਦਵਾਈ ਸੁੰਡੀ ਤੇ ਵੀ ਕੰਮ ਕਰਦੀ ਹੈ ਜਿਹੜੀ ਨਵੀਂ ਆ ਰਹੀ ਹੈ।
ਜੀ
ਹਾਂ, ਇਹ ਫਿਲਹਾਲ ਪੱਤਾ ਲਪੇਟ ਸੁੰਡੀ ਤੇ ਜੀ।
ਹਾਂਜੀ, ਉਹ ਵੀ ਤੁਹਾਨੂੰ ਆਪਾਂ ਮੀਟਿੰਗ ਤੋਂ ਬਾਅਦ ਦੱਸਾਂਗੇ।
ਜੀ।
ਲੇਕਿਨ ਇਹ ਜਿਹੜੀ ਕਿਸਾਨ ਵੀਰੋ ਦਵਾਈ ਹੈ, ਇਹਦੇ ਤੇ ਤੁਸੀਂ ਸਮਝ ਲਓ ਤੇਲੇ ਦੇ ਵਾਸਤੇ ਪੈਕਸਾਲੋਨ ਦਵਾਈ ਦਾ ਛਿੜਕਾਅ ਕੀਤਾ ਹੋਇਆ ਹੈ।
ਇਹ ਮਤਲਬ ਮੇਰੇ ਕਹਿਣ ਤੋਂ ਭਾਵ ਇਹ ਆ ਵੀ ਜਦੋਂ ਲਾਸਟ ਤੇ ਆਪਾਂ ਦੋ ਦਵਾਈਆਂ ਰਲਾ ਕੇ ਛਿੜਕਦੇ ਆ, ਇੱਕ ਆਪਾਂ ਸੁੰਡੀ ਵਾਲੀ ਛਿੜਕਦੇ ਆ ਜਿਹੜੀ ਲਾਸਟ ਸਪਰੇਅ ਕਰਦੇ ਆ, ਇਹ ਝੋਨੇ ਦੀ ਉਹ ਲਾਸਟ ਸਪਰੇਅ ਆ ਇਹ।
ਜੀ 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 ਬਿਲਕੁਲ ਬਿਲਕੁਲ। ਗੋਭ ਅਵਸਥਾ ਦੇ ਅੰਦਰ ਜਦੋਂ ਗੱਭੇ 'ਚ ਝੋਨਾ ਆ ਜਾਏ, ਜਦੋਂ ਪੈਪ ਜੀ ਮੋਟੀ ਹੋਣੀ ਸ਼ੁਰੂ ਹੋ ਜਾਏ, ਜਿਵੇਂ ਹੁਣ ਤੱਕ ਕਹਿ ਲਓ ਬਾਈ ਜੀ ਆ ਝੋਨਾ ਨਿਸਰਿਆ ਹੋਇਆ, ਜਦੋਂ ਇਹ ਅੰਦਰ ਹੈ ਪੈਪ ਇਹਦੇ, ਉਸ ਸਟੇਜ ਤੇ ਅਸੀਂ ਦਵਾਈ ਦਾ ਛਿੜਕਾਅ ਰਿਕਮੈਂਡੇਸ਼ਨ ਕਰਦੇ ਹਾਂ।
ਹਾਂ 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 ਹੂੰ ਹੂੰ ਆ ਇਹ ਇਹ ਉਸ ਵਕਤ ਛਿੜਕੀ ਗਈ ਆ ਇੱਥੇ ਕਿਹੜੇ ਕਿਸਾਨ ਦਾ ਖੇਤ ਆ?
ਹਾਂਜੀ, ਇਹ ਆਪਣੇ ਜਸਪਾਲ ਜੀ ਦਾ।
ਜਸਪਾਲ ਆਈ, ਜਸਪਾਲ ਬਾਈ ਆਈ, ਆਜੋ ਮਾੜਾ ਜਿਹਾ ਨਾਲ ਦੀ ਨਾਲ ਹੀ ਨਿਰਣਾ ਕਰੀ ਜਾਂਦੇ ਆ।
ਆਓ ਬਾਈ ਜੀ ਆਓ।
ਜਸਪਾਲ ਬਾਈ, ਕਿਹੜੇ ਦਿਨਾਂ 'ਚ, ਗੋਭ ਵਾਲੇ ਦਿਨਾਂ 'ਚ ਛਿੜਕੀ ਸੀ ਇਹ?
ਹਾਂਜੀ, ਮਹੀਨਾ ਹੋ ਗਿਆ ਜੀ ਇਹਨੂੰ ਛਿੜਕੇ ਨੂੰ।
ਇੱਕ ਮਹੀਨਾ ਹੋ ਗਿਆ।
ਹਾਂਜੀ, ਪੂਰਾ।
ਇੱਕ ਮਹੀਨੇ ਦਰਮਿਆਨ ਹੁਣ ਕੀ ਹੋਇਆ ਆਪਾਂ ਸਾਰਾ ਦੇਖ ਲੈਂਦੇ ਹਾਂ, ਹਨਾ ਬਾਈ?
ਬਿਲਕੁਲ।
ਆਜੋ ਹੁਣ ਦਿਖਾਓ ਬਾਈ, ਆਪਾਂ ਮਾੜਾ ਜਿਹਾ ਆਪਾਂ ਆਪ ਹੀ ਚੈੱਕ ਕਰ ਲੈਂਦੇ ਹਾਂ।
ਹਾਂਜੀ, ਤੇ ਪਹਿਲਾਂ ਆਪਾਂ ਨਾ ਇਹ ਪਲਾਟ ਚੱਲਦੇ ਜਿੱਥੇ ਕੋਈ ਦਵਾਈ ਛਿੜਕੀ ਨਹੀਂ ਹੋਈ ਆਪਾਂ ਨੂੰ।
ਕਿਹੜੀ ਜੀ ਤਾਂ ਕੋਈ, ਹਾਂ ਫਿਰ ਆਪਾਂ ਨੂੰ ਪਤਾ ਲੱਗ।
ਹਾਂ, ਇਹ ਨਾਲ ਲਾਲ ਰਿਬਨ ਲੱਗਿਆ ਨਾ, ਇੱਥੇ ਆਪਾਂ ਕੋਈ ਵੀ ਦਵਾਈ ਤੇਲੇ ਵਾਸਤੇ ਜਾਂ ਸੁੰਡੀ ਵਾਸਤੇ ਨਹੀਂ ਛਿੜਕੀ ਹੋਈ।
ਹਾਂਜੀ, ਨਹੀਂ ਛਿੜਕੀ ਜੀ।
ਇੱਥੇ ਥੋੜਾ ਜਿਹਾ ਮੁਕੇਸ਼ ਜੀ, ਮੁਕੇਸ਼ ਜੀ, ਮੁਕੇਸ਼ ਜੀ ਆਪ ਇੱਕ ਮਿੰਟ, ਇੱਕ ਚੀਜ਼ ਹੋਰ ਕਿਸਾਨ ਭਰਾਵਾਂ ਨੂੰ ਦਿਖਾਣਾ ਚਾਹਾਂਗੇ।
ਹੂੰ ਜੀ ਹੂੰ
ਇਹ ਬਾਈ ਜੀ, ਇਹ ਇੱਕ ਤੇਲਾ ਫੜਨ ਦਾ ਜੰਤਰ ਹੈ ਸਾਡੇ ਕੋਲ, ਤੇਲਾ ਫੜਨ ਦਾ ਜੰਤਰ।
ਅੱਛਾ ਜੀ
ਇਹਨੂੰ ਅਸੀਂ ਕਹਿੰਦੇ ਹਾਂ ਯੈਲੋ ਸਟਿੱਕੀ ਟਰੈਪ।
ਜੀ
ਤੇਲਾ ਖੇਤ 'ਚ ਜਿਹੜਾ ਹੋਏਗਾ ਇਸ ਟਰੈਪ ਦੇ ਉੱਪਰ ਆ ਜਾਏਗਾ, ਕਿਉਂਕਿ ਇਹ ਪੀਲੇ ਰੰਗ ਦਾ ਹੈ।
ਜੀ।
ਇਹਦੇ ਤੇ ਮਤਲਬ ਜਿਹੜਾ ਤੇਲਾ ਅਟਰੈਕਟ ਹੁੰਦਾ, ਔਰ ਆਪਾਂ ਨੂੰ ਹੁਣੇ ਪਤਾ ਲੱਗੇਗਾ ਵੀ ਕਿੰਨਾ ਤੇਲਾ ਖੇਤ ਦੇ ਅੰਦਰ ਮੌਜੂਦ ਹੈ। ਤਾਂ ਹਾਂਜੀ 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 ਤੇਲਾ ਆਪਾਂ ਨੂੰ ਮੁੱਢਾ ਚੈੱਕ ਕਰਕੇ ਪਤਾ ਲੱਗੇਗਾ।
ਵੀ ਸੁੰਡੀ ਤਾਂ ਪੈ ਗਈ ਸੀ, ਸੁੰਡੀ ਤਾਂ ਸਾਫ਼ ਦੱਸਦੀ ਆ ਵੀ ਸੁੰਡੀ ਤਾਂ ਪੈ ਗਈ ਸੀਗੀ। ਚਲੋ ਸੁਣ, ਤੇ ਹੁਣ ਇਹਦਾ ਤੇਲਾ ਆਪਾਂ ਦੇਖ ਲੈਨੇ ਵੀ ਤੇਲਾ ਕਿੰਨਾ।
ਹਾਂ, ਦੇਖੋ ਇਹ ਕਿਵੇਂ ਤੇਲਾ ਆਪਾਂ ਨੂੰ ਪਤਾ ਲੱਗਦਾ।
ਫਿਰ ਇਹੀ ਤੇਲਾ ਆਪਣੇ ਵਾਲੀ ਦਵਾਈ ਵਾਲੇ ਥਾਂ ਵੀ ਦਿਖਾਵਾਂਗੇ।
ਉੱਥੇ ਵੀ ਦੇਖਾਂਗੇ, ਜੇ ਮਿਲੇਗਾ ਤਾਂ ਜ਼ਰੂਰ ਦਿਖਾਵਾਂਗੇ ਆਪਾਂ ਕਿਸਾਨ ਵੀਰਾਂ ਨੂੰ, ਚੈੱਕ ਕਰਾਂਗੇ ਨਾ ਵੀ ਖੇਤ 'ਚ ਇਹ ਨੀਚੇ ਜਾ ਕੇ ਇਹਦੇ ਥਾਪੀ ਮਾਰਾਂਗੇ ਤੇ ਤੇਲਾ ਜਿਹੜਾ ਵੀ ਹੋਏਗਾ ਨਾਲ ਚਿਪਕ ਜਾਏਗਾ।
ਠੀਕ ਆ ਜੀ। ਲਿਆ ਦੇਖ ਕੇ ਪ੍ਰੀਤ ਕਿਵੇਂ ਥਾਪੀ ਮਾਰਦਾ ਤੇਰਾ ਯਾਰ।
ਦੇਖੋ ਜੀ ਦੇਖੋ,
ਹਾਂ ਆ ਜਾ ਅੰਦਰ ਹੀ ਲਿਆ ਭਾਵੇਂ।
ਲਿਆਓ ਜੀ ਲਿਆਓ।
ਹੂੰ ਅੱਛਾ,
ਇਹ ਦੇਖੋ ਤੇਲਾ ਸਾਰਾ ਇਹਦੇ ਤੇ ਆ ਗਿਆ ਬਾਈ ਜੀ।
देखो ये ये सारे तेले बबलू लेंस,
ਆ ਫਿਰਦੇ ਆ ਤੁਰੇ ਜਿਹੜੇ ਜੀ।
ਇਹਨੂੰ ਬੀਪੀਐਚ ਕਹਿੰਦੇ ਆ ਬਾਈ ਜੀ, ਭੂਰਾ ਤੇਲਾ, ਕਾਲਾ ਤੇਲਾ ਵੀ ਹੈਗਾ ਵਿੱਚ। ਲੈਂਸ ਦੋ।
ਲਿਆ ਪ੍ਰੀਤ ਲੈਂਜ ਵੀ ਲੈ ਗਏ ਆ, ਵੱਡੇ ਵੀ ਆ ਵਿੱਚ ਛੋਟੇ ਵੀ ਫਿਰ।
ਹਾਂਜੀ ਹਾਂਜੀ, ਇਹ ਅਡਲਟ ਹੈ ਬਾਈ ਜੀ, ਅਡਲਟ, ਇਹਨੇ ਅੰਡੇ ਦੇਣੇ ਆ
बाकी जितने आपको भूरे दिखाई दे रहे हैं ये सब खाने वाले तेले हैं, नुकसान करने वाले तेले हैं, जो पूरे क्रॉप को दग्गियां बना के मतलब हॉपर
ਹਾਂ ਪ੍ਰੀਤ। ਅੱਛਾ
ਬਾਈ ਜੀ। ਦੇਖੋ ਇੱਥੇ ਪੂਰਾ ਤੇਲੇ
बर्न कर देते हैं।
ਅੱਛਾ
ये है, अगर इसे कहा जाए तो पर hills E T L level cross है, मतलब इकोनॉमिक्स थ्रेशोल्ड जो अपना लेवल होता है
ਦਾ ਹਮਲਾ ਹੈਗਾ, ਤੁਹਾਨੂੰ ਸ਼ੀਟ 'ਚ ਵੀ ਦਿਖਾ ਦਿੰਦੇ ਆ।
ਜੀ।
वो सारा कुछ क्रॉस है यहाँ पे।
ਮਤਲਬ ਹੁਣ
ਅੱਛਾ, ਮਤਲਬ ਕਹਿਣ ਤੋਂ ਭਾਵ ਵੀ ਇਹ ਸਾਰੀਆਂ ਲਿਮਟਾਂ ਕ੍ਰਾਸ ਕਰ ਚੁੱਕਿਆ ਹੈ
हाँ, जो कहते हैं कि ई टी एल,
ਲਿਮਟ ਕ੍ਰੋਸ ਕਰ ਚੁੱਕਿਆ ਜੀ।
ਜੀ।
वो E T L level cross है। अगर एक बूटे पे अगर पांच तेले से अधिक है तो अपना इकोनॉमिक्स को नुकसान करना शुरू कर देता है।
ਜੀ
तो ये ई टी एल एक बूटे का हमने झाड़ा है, लगभग इसमें पचास तेले हैं, तो ये पूरा ही आपका मान के चलो कि पूरा अपना ये ख़त्म कर देगा इकोनॉमी।
ਜੀ।
अगर आपको एक कुंटल दो कुंटल का आपका नुकसान करना ही कर।
ਹੂੰ ਆ ਜਾਓ ਫਿਰ ਹੁਣ ਆ ਜਾਓ, ਹੁਣ ਆਪਾਂ ਇਹ ਤੇ ਵੀ ਦੇਣੇ ਆ ਤੁਹਾਡੇ ਨਵੇਂ ਤੇ
ਹਾਂਜੀ, ਹੁਣ ਆਪਾਂ ਨਾਲ ਆਪਾਂ ਕੋਟੇਵਾ ਵਾਲਾ ਪਲਾਟ ਦੇਖਦੇ ਹਾਂ ਵੀ ਇੱਥੇ ਕੀ ਪੋਜੀਸ਼ਨ ਹੈ।
ਜੀ।
ਲਓ।
ਇਹਨੂੰ ਥੋੜਾ ਜਿਹਾ ਨਾਲੋਂ ਛੱਡ ਲਓ, ਕਿਉਂਕਿ ਨਾਲੋਂ ਤਾਂ ਨੈਚੁਰਲ ਗੱਲ ਆ ਵੀ ਨੇੜਿਓਂ ਤੇਲਾ ਆ ਗਿਆ ਹੋਊਗਾ, ਤਾਂ ਥੋੜਾ ਜਿਹਾ ਦੂਰ ਆ ਜਾਓ।
ਹਾਂਜੀ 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 ਇਹ ਬਾਈ ਜੀ ਪੈਕਸਾਲੋਨ ਵਾਲਾ ਪਲਾਟ ਹੈ, ਇੱਥੇ ਆਪਾਂ ਦੇਖਦੇ ਹਾਂ।
ਹਾਂਜੀ, ਇਹਦੇ ਬਿਲਕੁਲ ਵਿਚਕਾਰ ਆ ਜਾਓ, ਕਿਉਂਕਿ ਉਧਰੋਂ ਥੋੜਾ ਜਿਹਾ ਤਾਂ ਉਹ ਟਰੈਵਲ ਕਰੂਗਾ ਨਾ ਤੇਲਾ।
ਹਾਂਜੀ
ਆ ਜਾਓ ਵੀਰੇ, ਆ ਜਾਓ, ਆ ਜਾਓ, ਆ ਜਾਓ। ਮੈਨੂੰ ਆਹ ਮਾਈਕ ਦੇ ਦਿਓ, ਫਿਰ ਮੈਂ ਥੋੜੀ ਜਿਹੀ ਗੱਲਬਾਤ ਉਹਨਾਂ ਨਾਲ ਹੀ ਕਰ ਲੂੰਗਾ। ਲਓ ਜੀ, ਚੱਲ।
ये आप देखो, ये आपको पूरा क्लीन ग्रीन दिखाई देगा, पूरा क्लीन है। इसमें एक भी मतलब तेला अगर कहा जाए कि है नहीं, ये तो बूर है।
ਨਹੀਂ ਤੇਲਾ ਹੈ ਨਹੀਂ, ਆ ਜਿਹੜੇ ਡਿੱਗੇ ਆ ਇਹ ਸਿਰਫ ਬੂਰ ਆ।
हाँ, आप इसमें लेंस से भी देख सकते हो, बाकी आप फार्मर को भी दिखा सकते हो।
ਲਿਆਓ ਮੁਕੇਸ਼ ਜੀ ਇੱਥੇ ਆਪਾਂ।
ਲੈ ਵੀ ਤੇਲਾ ਹੈ ਨਹੀਂ, ਮੱਲਾ ਜੜ ਵਾਲਾ ਤੇਲਾ ਹੈ ਨਹੀਂ
ਹੈ ਨਹੀਂ ਜੀ। ਲਓ ਜੀ, ਇਹ ਯੰਤਰ ਸਿਰਫ ਤੇਲਾ ਫੜਨ ਵਾਸਤੇ ਹੀ ਹੈ ਜੀ ਬਾਈ ਜੀ। ਔਰ ਤੁਸੀਂ ਦੇਖ ਸਕਦੇ ਹੋ ਕਿਸਾਨ ਵੀਰੋ ਕਿ ਮਾੜਾ ਜਿਹਾ ਇੱਧਰ ਆ ਕੇ ਕਿ ਇੱਥੇ ਕਿੰਨਾ ਤੇਲਾ ਹੈ ਔਰ ਇਹ ਜਿਹੜਾ ਪੈਕਸਾਲੋਨ ਵਾਲਾ ਪਲਾਟ ਹੈ ਇੱਥੇ ਕਿੰਨਾ ਤੇਲਾ ਹੈ, ਤੁਸੀਂ ਦੇਖ ਸਕਦੇ ਹੋ।
ਆ।
ਹੈ ਤਾਂ ਇਹਦੇ ਵੀ ਆਈ।
ਨਹੀਂ, ਇਹਦੇ 'ਚ ਦੇਖੋ ਬੂਰ ਹੈ ਜੀ, ਬੂਰ ਹੈ ਜੀ, ਬੂਰ ਬੂਰ ਹੈ।
ਇਹ ਤਾਂ ਚਾਚਾ ਜੀ ਬੂਰ ਆ ਜੀ, ਬੂਰ ਬੂਰ ਡਿੱਗਿਆ ਜੀ।
ਇਹਦੇ ਤੇ ਦੇਖੋ,
ਇਹਦੇ ਨਾਲ ਦੇਖੋ,
दिखाओ ना, आप लेंस से दिखाओ।
ਲੈਂਸ ਨਾਲ ਦੇਖੋ।
ਮੈਂ ਮੈਂ ਵੀਹ ਸਾਲ ਕੰਮ ਕੀਤਾ ਹੈ ਜੀ।
ਆ ਇਹਦੇ ਨਾਲ ਦੇਖ ਲਓ। ਹੂੰ
ਆਓ ਬਾਈ ਜੀ, ਆਹ ਦੇਖੋ।
Do point ਦੀ ਪਹਿਲਾਂ ਤੋਂ ਇੱਕ ਇੱਕ ਨਵੀਂ ਤੇਲੇ ਵਾਲੀ ਹੋਰ ਆਈ ਸੀ do point ਦੀ ਪਹਿਲਾਂ, ਅੱਜ ਤੋਂ ਕਈ ਸਾਲ ਪਹਿਲਾਂ, ਉਹ ਬੜੀ ਵੇਚੀ, ਉਹ ਬਹੁਤ ਵਧੀਆ ਰਿਜ਼ਲਟ ਆਉਂਦਾ ਸੀ।
ਹਾਂਜੀ ਹਾਂਜੀ,
ਨਹੀਂ, ਫਰਕ ਤਾਂ ਫਿਰ ਨਹੀਂ ਅੱਛੀ ਰਹਿਣਾ।
ਲੈ ਹੁਣ ਐਂ ਕਰ, ਇੱਕ ਇੱਕ ਪੈੜ ਹੋਰ ਕੱਢ, ਉਹ ਜਿਹੜੀ ਦੂਜੀ ਦਵਾਈ ਇਹਨਾਂ ਨੇ ਛੜਕੀ ਆ ਉਹ ਵੀ, ਉਹ ਵੀ।
ਇਹਨਾਂ ਸੜਕ ਉੱਥੇ ਵੀ ਚੱਲਦੇ ਆ।
ਚਲੋ ਆ ਜਾਓ,
ਜਿਹੜੇ ਇਹਨਾਂ ਨੇ ਕਿਸਾਨ ਵੀਰ ਨੇ ਦਵਾਈ ਜਿੱਥੇ ਕਿਸਾਨ ਅਭਿਆਸ ਹੈ ਉੱਥੇ ਮਾੜਾ ਦੇਖਦੇ ਆ।
ਤੁਹਾਡੀ ਹਾਲੇ ਕਰ ਲਿਆਂਦੀ ਪਈ ਹੈ ਦਵਾਈ ਤੁਹਾਡੀ ਕੰਪਨੀ ਦੀ, ਘਰੇ ਹੀ ਪਈ ਹਾਲੇ ਸਪਰੇਅ ਕਰਨੀ ਹੈ ਇੱਕ ਦੀ।
पैड और है।
ਹਾਂਜੀ ਹਾਂਜੀ, ਆਓ ਜੀ। ਇਹ ਪਿੱਛੇ ਹੈ ਜੀ ਮੁਕੇਸ਼ ਜੀ, ਆਓ ਜੀ ਆਓ।
ਆ ਜਾਓ। ਚਲੋ ਉਹ ਵੀ ਦੇਖ ਲੈਨੇ ਆ ਵੀ ਕਿਸਾਨ ਵਾਲੇ ਤੇ ਤੇਲਾ ਕਿੰਨਾ ਯਾਰ। ਇਹੋ ਜਿਹੇ ਪੈੜ ਜੇ ਤਾਂ ਸਾਨੂੰ ਵੀ ਦੇ, ਅਸੀਂ ਵੀ ਜਾ ਕੇ ਪਤਾ ਕਰਕੇ।
ਬਿਲਕੁਲ, ਲਓ ਜੀ ਲਓ,
ਇੱਕ ਫਿਰ ਕੱਢੋ ਹੋਰ।
ਬਿਲਕੁਲ ਬਿਲਕੁਲ ਲੈ ਕੇ ਆ ਰਹੇ ਆ। ਮੁਕੇਸ਼ ਜੀ ਪੈਡ ਹੈਗਾ ਨਾ, ਲਿਓ ਲਿਓ। ਪਿੱਛੇ ਇਧਰੋਂ ਪਲੋਟ ਇਧਰੋਂ ਹੈ।
ਆ ਜਾ, ਆ ਜਾ ਪ੍ਰੀਤ, ਆ ਜਾ, ਆ ਜਾ ਪ੍ਰੀਤ, ਆ ਜਾ। ਆਹ ਫਾਰਮਰ ਪ੍ਰੈਕਟਿਸ ਆ। ਖਾਓ,
ਇਹ ਹੁਣੇ ਸਾਡੇ ਮੁਕੇਸ਼ ਜੀ ਜਿਹੜੇ ਸਾਡੇ ਰਿਸਰਚ ਦੇ ਇੱਥੇ ਦੇਖਦੇ ਆ, ਇਹ ਤੁਹਾਨੂੰ ਅੰਦਰ ਜਾ ਕੇ ਤੇਲਾ ਦਿਖਾਣਗੇ ਵੀ ਇੱਥੇ ਕੀ ਸਿਚੁਏਸ਼ਨ ਹੈਗੀ ਹੈ, ਵੀ ਹੈਗਾ ਵੀ ਹੈ ਜਾਂ ਨਹੀਂ ਹੈਗਾ, ਕਿੰਨੇ ਪਰਸੈਂਟ ਤੇਲਾ ਹੈ।
ਕਿਉਂਕਿ ਕਿਉਂਕਿ ਹਜੇ ਝੋਨਾ ਦਸ ਬਾਰਾਂ ਦਿਨ ਲੈਂਦਾ।
ਲੈਂਦਾ ਜੀ, ਨਹੀਂ ਜ਼ਿਆਦਾ ਲਊਗਾ ਬਾਈ ਜੀ ਇਹ, ਹਾਂ ਇਹ ਜ਼ਿਆਦਾ ਦਿਨ ਲੈ ਜਾਊਗਾ ਜੀ।
ਹੂੰ ਹੂੰ
बाकी जब तक आप ओवरऑल ग्रीनरी आप देखोगे तीनों का, आप एक जगह पे आप स्टेबल होके आप देखो, आपको अलग दिखाई देगा।
ਹਰਾਪਨ ਉਧਰ ਗ੍ਰੀਨਰੀ ਵੀ ਤੁਹਾਨੂੰ ਜ਼ਿਆਦਾ ਦਿਖੇਗੀ।
ਹੂੰ ਉਹਦਾ ਜੋ ਉੱਲੀ ਦੂਜਾ ਉਹ ਨਹੀਂ ਨਾ ਪਈ, ਤੇਲਾ ਨਾ ਪਿਆ, ਤੇਲਾ ਸੁੰਡੀ ਹੈ।
ਤੇਲਾ ਸੁੰਡੀ ਨਹੀਂ ਹੈਗਾ ਤਾਂ ਆਟੋਮੈਟਿਕਲੀ ਫਸਲ ਆਪਣੀ ਹਰੀ ਭਰੀ ਹੈ।
ਹਾਂ ਹੂੰ ਜਦੋਂ ਰਾਸ ਹੀ ਚੂਸਣਾ ਤੇਲੇ ਨੇ।
ਬਿਲਕੁਲ ਬਿਲਕੁਲ।
ਬਹੁਤ ਆ, ਇੰਨੇ ਕਿਤੇ ਨਾ ਲੱਗੂਗਾ।
ਬਹੁਤ ਹੈ, ਬਹੁਤ ਬਿਲਕੁਲ।
ਹਾਂ ਚਲੋ ਜੀ,
ਲਓ ਜੀ ਮਾਈਕ।
ਬਸ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਵੀ ਕੁਝ ਬੋਲ ਦਿਓ।
ਬਿਲਕੁਲ ਬਿਲਕੁਲ। ਤਾਂ ਕਿਸਾਨ ਵੀਰੋ, ਇੱਥੇ ਆਪਾਂ ਦੇਖਦੇ ਹਾਂ ਕਿ ਜਿਹੜਾ ਕਿਸਾਨ ਅਭਿਆਸ ਹੈ ਉਹਦੇ ਜਾ ਕੇ ਸਿਚੁਏਸ਼ਨ ਦੇਖਦੇ ਹਾਂ ਕੀ ਹੈ।
ਲਓ ਜੀ। ਜੀ
ਲਓ ਜੀ,
ਇਹਦੇ ਤੇ ਦਾਣੇ ਹੈਗੇ ਆ ਪੰਜ ਚਾਰ, ਬਾਹਲੇ ਤਾਂ ਨਹੀਂ।
ਹੈਗੇ ਆ ਨਾ, ਦੇਖੋ ਦੇਖੋ।
ਆ ਆ ਇੱਕ ਤਾਂ ਆ ਬੈਠਾ, ਇੱਕ ਆ ਬੈਠਾ, ਦੋ ਚਾਰ ਲੋਕੇ ਛੁਪੇ ਵੀ ਹੋਣਗੇ।
ਬਿਲਕੁਲ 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 ਬਿਲਕੁਲ। ਇਹ ਤਾਂ ਦੇਖੋ ਵਿਜ਼ੀਬਲ ਦਿਖ ਰਿਹਾ ਆਪਾਂ ਨੂੰ।
ਹਾਂ, ਇੱਕ ਆ ਬੈਠਾ ਵਿਜ਼ੀਬਲ, ਇੱਕ ਆ ਫਿਰਦਾ।
ਹੂੰ ਬਿਲਕੁਲ ਬਿਲਕੁਲ। ਇਹ ਦੇਖੋ, ਜ਼ੂਮ ਜ਼ੂਮ ਕਰੋ ਕੈਮਰਾਮੈਨ ਸਾਹਿਬ ਪੂਰਾ।
ਹਾਂਜੀ, ਹੂੰ ਇੱਕ ਆ ਫਿਰਦਾ, ਆ ਫਿਰਦਾ, ਇੱਕ ਆ ਫਿਰਦਾ,
ये लेफ्ट से ना,
ਇਹ ਇਹ ਸੁੰਡੀ ਹੈ।
ਇੱਕ ਆਹ ਤਾਂ ਸੁੰਡੀ ਫਿਰਦੀ ਆ,
ਹਾਂ, ਇਹ ਨਵੀਂ ਸੁੰਡੀ ਹੈ ਜਿਹਨੂੰ ਅਸੀਂ ਸਕਿਰਪਰ ਕਹਿੰਦੇ ਆ, ਕਾਲੇ ਰੰਗ ਦਾ ਮੂੰਹ ਹੁੰਦਾ ਇਹਦਾ।
ਇੱਕ ਆ ਫਿਰਦਾ।
ਹਾਂਜੀ ਹਾਂਜੀ।
ਮਤਲਬ ਪੰਜ ਤੋਂ ਸੱਤ ਹੈਗੇ ਆ।
ਹਾਂ, ਮਤਲਬ ਈ ਟੀ ਐਲ ਲੈਵਲ ਇਹਦੇ 'ਚ ਵੀ
ਇੱਕ ਇੱਕ
ये आप
ਹੈਗਾ।
ਆ ਆ ਫਿਰਦਾ,
ये अगर लेंस से आप देखोगे
ਆ ਵੀ ਫਿਰਦਾ, ਆ ਆ ਵੀ ਫਿਰਦਾ, ਆ ਵੀ ਫਿਰਦਾ।
ਲੈਂਸ ਨਾਲ ਦੇਖਾਂਗੇ ਤਾਂ ਆਪਾਂ ਨੂੰ ਹੋਰ ਕਲੈਰਿਟੀ ਦਿਖੇਗੀ।
ਮਤਲਬ ਕਹਿਣ ਤੋਂ ਭਾਵ ਵੀ ਦਸ ਪੰਦਰਾਂ ਹੈਗੇ ਆ।
ਹੈਗੇ ਆ ਜੀ, ਹੈਗੇ ਆ, ਬਿਲਕੁਲ ਹੈਗੇ ਆ ਜੀ।
ਹਾਂ, ਮਤਲਬ ਪੰਜ ਤੋਂ ਜ਼ਿਆਦਾ ਨੁਕਸਾਨ ਚ ਹੈ।
ਪੰਜ ਯੂਨੀਵਰਸਿਟੀ ਕਹਿੰਦੀ ਹੈ ਪੰਜਾਬ ਐਗਰੀਕਲਚਰ, ਪੰਜ ਦਾ ਮਤਲਬ ਹੁੰਦਾ ਵੀ ਆਪਾਂ ਨੂੰ ਸਪਰੇਅ ਕਰਨ ਦੀ ਤੁਰੰਤ ਲੋੜ ਹੈ।
पाँच पाँच ई टी एल,
ਪੰਜ ਤੇਲਿਆਂ ਦਾ ਮਤਲਬ ਇੱਕ ਬੂਟੇ ਦੇ ਉੱਪਰ।
ਅੱਛਾ, ਹਾਂ,
ਔਰ ਦੇਖੋ ਅੱਜ ਆਪਾਂ ਜੇ ਦੇਖੀਏ ਉੱਤੋਂ ਝੋਨਾ ਬਿਲਕੁਲ ਹਰਾ ਭਰਾ ਰੱਖ ਲਿਆ, ਉੱਤੋਂ ਐ ਨਹੀਂ ਲੱਗ ਰਿਹਾ ਕਿ ਬਈ ਆਪਣਾ ਝੋਨੇ ਨੂੰ ਕੋਈ ਪ੍ਰੋਬਲਮ ਹੈ, ਬਟ ਅੰਦਰੋਂ ਜਦੋਂ ਮੁੱਢਾ ਜਾ ਕੇ ਚੈੱਕ ਕਰ ਰਹੇ ਹਾਂ ਤਾਂ ਤੇਲਾ ਬਰੀਕ ਬਰੀਕ ਹੈ।
ਹੂੰ
ਔਰ ਮੇਨ ਇਹੀ ਕਾਰਨ ਹੁੰਦਾ ਜਿਹੜਾ ਕਿ ਕਿਸਾਨ ਦਾ ਝਾੜ ਕਹਿ ਲਓ ਜਾਂ ਜਿਹੜੇ ਥੱਲੜੇ ਦਾਣੇ ਹੁੰਦੇ ਆ ਫੋਕ ਬਣਨ ਦਾ ਕਾਰਨ, ਕਿਉਂਕਿ ਤੇਲਾ ਰਸ ਚੂਸ ਜਾਂਦਾ ਸਾਰਾ।
ਜੀ,
ਔਰ ਹਾਂਜੀ ਹਾਂਜੀ, ਦਗੀਆਂ ਬਹਿਣ ਲੱਗ ਜਾਂਦੀਆਂ ਜੇ ਸਮੇਂ ਸਿਰ ਇਹਨੂੰ ਕੰਟਰੋਲ ਨਾ ਕੀਤਾ ਜਾਵੇ।
ਮੁੜ ਕੇ ਦੱਗੀਆਂ ਬਹਿਣ ਲੱਗ ਜਾਂਦੀਆਂ ਜੀ। ਇਹ ਦਵਾਈ ਨੂੰ ਤੁਸੀਂ ਅਗਲੇ ਸਾਲ ਇੰਟਰੋਡਿਊਸ ਕਰ ਰਹੇ ਆ
ਹਾਂਜੀ, ਇਹ ਦਵਾਈ ਅਗਲੇ ਸਾਲ ਆ ਰਹੀ ਹੈ, ਲੇਕਿਨ ਆਪਣੇ ਕੋਲ ਇਸ ਟਾਈਮ ਪੈਕਸਾਲੋਨ ਹੈ, ਕਿਉਂਕਿ ਇਸ ਸਾਲ ਜਿਸ ਹਿਸਾਬ ਦਾ ਮਾਹੌਲ ਹੈ ਤਾਂ ਪੈਕਸਾਲੋਨ ਦਾ ਛਿੜਕਾਅ ਆਪਾਂ ਜਿਹੜਾ ਹੈਗਾ ਉਹ ਬਾਕੀ ਕਿਸਾਨ ਵੀ ਹੈਗੇ ਉਹਨਾਂ ਦੇ ਵਿਚਾਰ ਆਪਾਂ ਸੁਣਾਂਗੇ, ਆਏ ਹੋਏ ਹੈ ਵੀ ਕੀ।
ਜੀ? ਜੀ ਹੂੰ
ਚੱਲ ਹੁਣ ਅਸੀਂ ਕਰਦੇ ਹਾਂ, ਕੱਲ੍ਹ ਨੂੰ ਲੱਗ ਜਾਏਗਾ ਪਤਾ।
ये आप देखो निम्फ
ਇਹ ਦੇਖੋ।
ਹਾਂ,
बहुत बारीक, मतलब ये आपको चार पाँच दिन में आपको दिखाई पूरा देगा।
ਹੂੰ
ये मैं दिखाता हूँ, ये देखो, ये देखो आप निम्फ, निम्फ इसे बोलते हैं। ये चार दिन में आपको एडल्ट दिखाई देना शुरू हो जाएगा।
ਆਹੋ, ਇਹ ਕਿਹੜਾ ਘੋੜੀ ਆ ਵੀ ਵਧਣ ਨੂੰ ਟਾਈਮ ਲੱਗੂਗਾ, ਮਿੰਟਾਂ 'ਚ ਹੀ ਜਵਾਨ ਹੋ ਜਾਣਾ ਇਹਨੇ।
ਹਾਂਜੀ ਹਾਂਜੀ ਬਿਲਕੁਲ। ਜਿਵੇਂ ਟੈਂਪਰੇਚਰ ਹੈ ਨਾ ਸੈਂਤੀ ਅਠੱਤੀ ਤਾਪਮਾਨ ਹੈ, ਇਹ ਚਾਰ ਪੰਜ ਦਿਨਾਂ ਚ ਕਹਿ ਲਓ ਬਾਈ ਜੀ ਮੋਟਾ ਹੋ ਜਾਣਾ ਉਹ ਰਸ ਚੂਸੇਗਾ।
ਹੈਂ ਹੂੰ ਹੂੰ ਆ ਜਾ ਮੇਰਾ ਸ਼ੇਰ
ਹਾਂ, ਪੈਕਸਲੋਨ ਯੂਜ਼ਰ ਫਾਰ ਆਪਾਂ ਉੱਥੇ ਜਿਹੜੇ ਚਾਰ ਪੰਜ ਕਿਸਾਨ ਹੈ ਜਿਹੜੇ ਆਪਣੇ ਨਾ ਪੈਕਸਲੋਨ ਦਵਾਈ ਦਾ ਇਸਤੇਮਾਲ ਕਰਦੇ ਆ, ਥੋੜਾ ਉਹਨਾਂ ਦੇ ਵਿਊ ਆਪਾਂ ਜ਼ਰੂਰ ਲਈਏ ਕਿ ਕਿਸਾਨ ਵੀਰਾਂ ਦਾ।
ਜੀ, ਉਹਨਾਂ ਦੇ ਵਿਊ ਵੀ ਲੈ ਲਈਏ, ਇਹਦੇ ਬਾਰੇ ਵੀ ਹੁਣ ਥੋੜਾ ਜਿਹਾ, ਹੁਣ ਹੁਣ ਇਹ ਤੇ ਵੀ ਕੁਛ ਨਾ ਕੁਛ ਯਕੀਨ ਹੁੰਦਾ, ਤਾਂ ਹੁਣ ਮਾੜਾ ਜਿਹਾ ਦਿਖਾ ਦਈਏ ਆਪਾਂ
ਆਓ ਜੀ ਆਓ। ਬਿਲਕੁਲ ਬਿਲਕੁਲ ਬਿਲਕੁਲ। ਦੇਖੋ ਜੀ ਕਿਸਾਨ ਵੀਰੋ, ਇਹ ਜਿਹੜਾ ਪਹਿਲਾ ਪੌਦਾ ਹੈਗਾ ਇਹ ਫਾਰਮਰ ਪ੍ਰੈਕਟਿਸ ਵਾਲਾ ਪਲਾਟ ਤੋਂ ਆਪਾਂ ਜਿਹੜਾ ਲੈ ਕੇ ਆਏ ਆ ਵੀ ਜਿੱਥੇ ਕਿਸਾਨ ਅਭਿਆਸ ਹੈ।
ਜੀ। ਜੀ
ਹੁਣ ਤੁਸੀਂ ਪੌਦਾ ਸਾਫ਼, ਤੁਹਾਨੂੰ ਪੌਦਾ ਹੀ ਜਿਹੜਾ ਹੈਗਾ ਇਹਦੀ ਪਰਿਭਾਸ਼ਾ ਦੇ ਰਿਹਾ, ਮੈਨੂੰ ਦੱਸਣ ਦੀ ਲੋੜ ਨਹੀਂ ਕਿ ਜਿੱਥੇ ਦਵਾਈ ਦੂਜੀ ਹੋਈ ਹੋਈ ਹੈ ਸਧਾਰਨ ਦਵਾਈ, ਉੱਥੇ ਪਰਾਲ ਬਣਨਾ ਸ਼ੁਰੂ ਹੋ ਗਿਆ, ਕਿਉਂਕਿ ਤੇਲਾ ਹੈਗਾ ਉੱਥੇ ਆਪਾਂ ਦੇਖਿਆ।
ਜੀ ਜੀ, ਵੀ ਮਤਲਬ ਜੜ ਗਲੂਗੀ, ਜੜ ਗਲੂਗੀ ਤਾਂ ਬੂਟਾ ਡਿੱਗ ਸਕਦਾ।
ਹਾਂ ਬਿਲਕੁਲ ਬਿਲਕੁਲ ਜੀ। ਔਰ ਰਸ ਚੂਸੇਗਾ ਤਾਂ ਅੱਗੇ ਜਿਹੜੀ ਇਹ ਆਪਣੇ ਦਾਣੇ ਹੈ ਨਾ, ਦੇਖੋ ਕਿਸਾਨ ਵੀਰੋ ਮੁੰਜਰ, ਇਹ ਮੁੰਜਰ ਭਰਨੀ ਬਹੁਤ ਜ਼ਰੂਰੀ ਹੈ। ਕਿਸਾਨ ਨੇ ਝੋਨਾ ਬਾਈ ਜੀ ਦਾਣਿਆਂ ਵਾਸਤੇ ਲਾਇਆ। ਜੇ ਆਪਣੇ ਦਾਣੇ ਹੀ ਖਾਲੀ ਰਹਿ ਗਏ, ਮੰਡੀ ਜਾਵਾਂਗੇ, ਟਰਾਲੀ ਡੇਢ ਦੋ ਕੁਇੰਟਲ ਫੋਕ ਨਿਕਲ ਗਈ, ਤਾਂ ਉਹ ਕਿਸਾਨ ਦਾ ਨੁਕਸਾਨ ਹੈ ਸਿੱਧਾ ਸਿੱਧਾ। ਤਾਂ ਜੇ ਆਪਾਂ ਫੋਕ ਤੋਂ ਝੋਨਾ ਬਚਾਉਣਾ ਹੈ, ਜੇ ਆਪਾਂ ਝੋਨਾ ਹਰਾ ਭਰਾ ਰਹਿ ਕੇ ਪਕਾਉਣਾ ਚਾਹੁੰਦੇ ਹਾਂ, ਤਾਂ ਫਿਰ ਇਹ ਬੂਟਾ ਦੇਖੋ, ਇਹ ਹੈ ਬਾਈ ਜੀ ਪੈਕਸਾਲੋਨ ਵਾਲਾ ਬੂਟਾ। ਤੁਹਾਨੂੰ ਦੇਖੋ ਇਹ ਬੂਟੇ ਤੇ ਇਹ ਬੂਟੇ ਦੀ ਤੁਹਾਨੂੰ ਕਾਫੀ ਫਰਕ ਲੱਗ ਰਿਹਾ ਹੋਏਗਾ, ਜਮਾਂ ਹਰਾ ਭਰਾ ਹੈ।
ਇੱਕੋ ਮਿੰਟ, ਇੱਕੋ ਮਿੰਟ, ਜੇ ਮੈਂ ਇਹਦੀ ਪਰਾਲੀ ਲਾ ਦਿਆਂ, ਇਹ ਤੁਹਾਡੇ ਵਾਲੇ ਬੂਟੇ ਵਰਗਾ ਬਣ ਬਣ ਜੂਗਾ?
ਹਾਂਜੀ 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 ਜੀ, ਨਹੀਂ ਬਣੂਗਾ ਜੀ। ਦੇਖੋ ਇਹਦੀਆਂ ਪਾਈਪਾਂ ਬਿਲਕੁਲ ਗ੍ਰੀਨ ਹੈ, ਇਹਦੀਆਂ ਪਾਈਪਾਂ ਬਿਲਕੁਲ ਗ੍ਰੀਨ ਹੈ।
ਮੈਂ ਕਿਹਾ ਕਈ ਵਾਰ ਵੀ ਮੈਂ ਕਿਹਾ ਹੋ ਸਕਦਾ ਵੀ ਐਂ ਪਰਾਲੀ ਲਾਤੀ ਹੋਵੇ ਇਹਦੇ ਤੋਂ, ਹਨਾ ਪ੍ਰੀਤ?
ਹਾਂਜੀ ਹਾਂਜੀ ਹਾਂਜੀ
ਪਰ ਨਹੀਂ, ਦੇਖ ਆਹ ਥੱਲੇ ਤੱਕ ਹਰਾ, ਆਹ ਥੱਲਿਓਂ ਚਿੱਟਾ ਨਿਕਲਦਾ ਜੇ ਇਹਦੇ ਲਾਉਂਦੇ, ਮਤਲਬ ਜੇ ਇਹ ਤੋਂ ਲਾਈ ਹੁੰਦੀ ਤਾਂ ਫਿਰ ਇਹਨੇ ਵੀ ਚਿੱਟਾ ਨਿਕਲਣਾ ਸੀ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਮਤਲਬ ਤੇਰਾ ਕੰਮ ਸਹੀ ਆ। ਚਲੋ ਜੀ
ਇਹ ਇਹ ਪੈਕਸਾਲੋਨ ਵਾਲਾ ਬੂਟਾ ਦੇਖੋ, ਹਰਾ ਭਰਿਆ ਦੇਖੋ ਕਿੰਨਾ ਬਿਲਕੁਲ ਐ।
ਜੀ ਜੀ
ਮੁੰਜਰਾ ਵੀ ਦੇਖੋ ਬਾਈ ਜੀ, ਐ ਝੁਕੀਆਂ ਹੋਈਆਂ, ਦਾਣੇ ਪੂਰੇ ਭਰੇ ਹੋਏ ਆ ਦੇਖੋ।
ਜੀ ਜੀ
ਇਹੀ ਜਿਹੜੀ ਮੇਨ ਗੱਲ ਅਸੀਂ ਕਿਸਾਨ ਵੀਰ ਨੂੰ ਦੱਸਦੇ ਹਾਂ ਕਿ ਫੋਕ ਬਹੁਤ ਘੱਟ ਪੈਂਦੀ ਹੈ।
ਜੀ
ਤੀਜਾ ਜਿਹੜਾ ਹੈਗਾ ਇਹ ਬਾਈ ਜੀ ਦੇਖੋ, ਇਹ ਪਲੋਟ ਤੁਹਾਨੂੰ ਦੱਸਣ ਦੀ ਲੋੜ ਨਹੀਂ, ਇਹ ਜਿੱਥੇ ਕੋਈ ਵੀ ਛਿੜਕਾਅ ਨਹੀਂ ਕੀਤਾ। ਕਈ ਵਾਰੀ ਕਿਸਾਨ ਬਾਈ ਜੀ ਕਹਿੰਦੇ ਆ ਕਿ ਸਪਰੇਅ ਦੀ ਲੋੜ ਹੀ ਨਹੀਂ ਝੋਨੇ 'ਚ, ਤਾਂ ਇਹ ਉਹ ਕਿਸਾਨਾਂ ਵਾਸਤੇ ਹੈ ਵੀ ਸਪਰੇਅ ਦੀ ਲੋੜ ਹਮੇਸ਼ਾ ਹੀ ਹੁੰਦੀ ਹੈ।
ਜੀ
ਜੇ ਕਿਸਾਨ ਸਪਰੇਅ ਨਾ ਕਰੇ ਤਾਂ ਝੋਨਾ ਦੇਖੋ ਤੁਹਾਡਾ, ਦੇਖੋ ਟਿਕ ਨਹੀਂ ਪਾ ਰਿਹਾ, ਇਹ ਥੱਲੇ ਡਿੱਗ ਰਿਹਾ।
ਜੀ।
ਆਪਾਂ ਇੰਨਾ ਟੇਪ ਵੀ ਲਾਈ ਹੋਈ ਹੈ, ਸਟੈਂਡ ਵੀ।
ਇਹਨੂੰ ਵੱਢ ਕਦੋਂ ਦਿੱਤਾ?
ਹਾਂਜੀ, ਇਹ ਵੱਢਿਆ ਤਾਂ ਹੈ ਬਾਈ ਜੀ, ਇਹ ਉਹੀ ਇਹਦੇ ਨਾਲ ਦਾ ਹੀ ਪਲੋਟ ਹੈ। ਇਹ ਦਿਖਾ ਰਹੇ ਹਾਂ ਕਿ ਦੇਖੋ ਜਿਹੜੇ ਇਹ ਝੋਨਾ ਹੈ, ਜਿਹਨੂੰ ਆਪਾਂ ਕੱਟਦੇ ਹਾਂ ਵਿੱਚੋਂ, ਤਾਂ ਇਹਦੇ ਦੇਖੋ ਜਿਹੜੇ ਇਹਦੇ ਨਾੜ ਹੈਗੇ ਆ, ਉਹਦੇ ਤੇ ਵੀ ਜ਼ਖਮ ਹੈ, ਮਤਲਬ ਤਾਂ ਹੀ ਜਿਹੜਾ ਹੈਗਾ ਪਰਾਲੀ ਬਣਦੀ ਹੈ।
ਹੂੰ
ਹਰਾ ਭਰਾ ਬੂਟਾ ਘੱਟ ਹੈਗਾ।
ਹੂੰ ਹੂੰ ਜੀ
ये फार्मर प्रैक्टिस,
ਔਰ ਇਹ ਕਿਸਾਨ ਅਭਿਆਸ ਹੈ ਦੇਖੋ, ਹੁਣ ਤੁਸੀਂ ਦੇਖੋ ਔਰ ਆਪਣਾ ਪੈਕਸਲੋਨ ਵਾਲਾ।
ਹੂੰ ਜੀ। ਤੁਹਾਡੇ ਵਾਲਾ ਵੀ ਵੱਢਿਆ ਵਾ ਦਿਖਾ।
ਹਾਂਜੀ ਹਾਂਜੀ, ਇਹ ਦੇਖੋ ਤੁਹਾਨੂੰ ਇੱਥੇ ਹੀ ਫਰਕ ਲੱਗ ਰਿਹਾ ਹੋਏਗਾ ਬਾਈ ਜੀ।
ये आप नाड़ी इसकी
ਇਹ ਪੈਕਸਾਲੋਨ ਵਾਲਾ ਹੈ, ਇਹ ਕਿਸਾਨ ਅਭਿਆਸ ਹੈ, ਔਰ ਇਹ ਜਿਹੜਾ ਹੈਗਾ ਤੀਜਾ ਨੰਬਰ ਤੇ ਜਿੱਥੇ ਕੋਈ ਵੀ ਦਵਾਈ ਦਾ ਛਿੜਕਾਅ ਨਹੀਂ ਹੋਇਆ।
कंट्रोल है।
ਤਾਂ ਇਹ ਫਰਕ ਜਿਹੜਾ ਹੈਗਾ ਆਪਾਂ ਨੂੰ ਵਿਜ਼ੂਅਲ ਖੇਤਾਂ ਦੇ ਅੰਦਰ ਵੀ ਦਿਖਿਆ।
ਹੂੰ
ਹੁਣ ਜਿਹੜਾ ਝੋਨਾ ਬਾਈ ਜੀ ਇਹ ਵਾਲਾ ਹੈ, ਸਿੰਪਲ ਜੀ ਗੱਲ ਹੈ, ਜੇ ਕਿਸਾਨ ਵੀਰਾਂ ਤੋਂ ਪੁੱਛਦੇ ਆ ਬਾਈ ਜੀ ਇਹ ਕੀ ਝੋਨਾ ਹੈ ਤੇ ਇਹ ਕੀ ਝੋਨਾ ਹੈ, ਜ਼ਿਆਦਾ ਝਾੜ ਕਿਹੜਾ ਦਊਗਾ ਤੁਹਾਡਾ? ਤੁਸੀਂ ਦੱਸੋ ਕਿਹੜਾ ਜ਼ਿਆਦਾ ਝਾੜ ਦੇਗਾ ਦੋਨਾਂ ਚੋਂ? ਹਾਂ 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 ਗਮਲੇ, ਅੱਛਾ ਆਪਾਂ ਬਾਹਰ ਕੱਢ ਲੈਂਦੇ ਹਾਂ, ਕੋਈ ਗੱਲ ਨਹੀਂ।
ਗਮਲਿਆਂ ਤੋਂ ਫੜੋ ਜੀ, ਐ ਨਹੀਂ।
ਆ ਲਓ, ਹੁਣ ਦੱਸੋ ਕਿਹੜਾ ਝੋਨਾ ਜ਼ਿਆਦਾ ਝਾੜ ਦੇਗਾ ਤੁਹਾਡਾ? ਇਹ ਵਾਲਾ ਜੀ, ਦੇਖੋ ਇਹ ਵਾਲਾ ਝੋਨਾ, ਔਰ ਇਹ ਝੋਨਾ ਜਿਹੜਾ ਹੈਗਾ ਇਹ ਪੈਕਸਾਲੋਨ ਵਾਲਾ ਝੋਨਾ ਹੈ। ਤਾਂ ਅਲਟੀਮੇਟਲੀ ਪੈਕਸਾਲੋਨ ਦਾ ਜਿਹੜਾ ਕਨੈਕਸ਼ਨ ਹੈ ਉਹ ਡਾਇਰੈਕਟ ਝਾੜ ਦੇ ਨਾਲ ਹੈ। ਅਸੀਂ ਕਿਸਾਨ ਨੂੰ ਇਹੀ ਗੱਲ ਦੱਸਦੇ ਹਾਂ। ਬਾਕੀ ਜਿਹੜੇ ਕਿਸਾਨ ਵੀਰ ਉਪਯੋਗ ਕਰਦੇ ਆ ਪੈਕਸਾਲੋਨ ਨੂੰ ਯੂਜ਼ ਕਰਦੇ ਆ, ਉਹ ਵੀ ਥੋੜਾ ਜਿਹਾ ਕਿਹੜੇ ਕਿਸਾਨ ਹੈ ਵਿਕਾਸ ਜੀ ਆਪਣੇ ਜਿਹੜੇ ਆਏ ਹੋਏ ਆ?
ਆ ਜਾਓ, ਲਿਓ, ਮਿਲਾਓ ਮਿਲਾਓ ਮਿਲਾਓ।
ਵਿਕਾਸ ਜੀ, ਅੱਛਾ ਪੈਕਸਾਲੋਨ ਕਿਹੜੇ ਕਿਸਾਨ ਥੋੜਾ ਜਿਹਾ?
ਭਾਈ ਜੀ ਹੈਗੀ?
ਉਹ ਸੇ ਉਹ ਚਾਚਾ ਜੀ ਹੈਗੇ।
ਹਾਂਜੀ ਹਾਂਜੀ, ਆ ਰਹੇ ਆਪਣੇ ਜ- ਜਸਪ੍ਰੀਤ ਜੀ ਹੈ, ਆ ਜਾਓ।
ਹਾਂ,
ਭਾਜੀ ਪੰਜ ਛੇ ਸਾਲ ਤੋਂ ਯੂਜ਼ ਕਰਦੇ। ਆਪਾਂ ਕਰਦਾ ਦਾ
ਇਹਨਾਂ ਨੂੰ ਪੁੱਛੋ।
ਕਿਵੇਂ ਆ, ਕਿਵੇਂ ਕਿਵੇਂ ਆ ਦਵਾਈ, ਕਿਵੇਂ ਆ, ਦੱਸ ਦੇ ਖੁੱਲ ਕੇ।
ਇਹ ਦਵਾਈ ਵੀਰੇ ਪੂਰੀ ਵਧੀਆ। ਇਹਨਾਂ ਨੇ ਪਹਿਲੇ ਸਾਲ ਨਾ ਦੋ ਤਿੰਨ ਸਾਲ ਹੋ ਗਏ, ਉਦੋਂ ਆਪਣਾ ਪਿੰਡ ਰਾਏਗੜ੍ਹ ਇੱਕ ਕਿੱਲੇ ਤੇ ਇਹਨਾਂ ਨੇ ਕੈਹੋ ਲਾਇਆ ਸੀ ਆਪਣੇ ਟ੍ਰਾਇਲ, ਤੇ ਉਦੋਂ ਅਸੀਂ ਵਰਤਦੇ ਸੀ ਦਵਾਈ, ਤੇ ਉਦੋਂ ਨੇ ਟ੍ਰਾਇਲ ਲਾਇਆ ਸੀ, ਯਾਨੀ ਉਹ ਕਿੱਲਾ ਅੱਡ ਹੀ ਰਿਹਾ।
ਹੂੰ ਟਰਾਇਲ ਲਾਇਆ ਸੀ। ਹੂੰ ਹੂੰ
ਇਹ ਤੋਂ ਬਾਅਦ ਦੂਏ ਸਾਲ ਅਸੀਂ ਪਾਈ ਵੀਹ ਕਿੱਲਿਆਂ ਤੇ, ਤੇ ਉਹ ਵੀ ਯਾਨੀ ਝਾੜ ਉਦੋਂ ਜਦੋਂ ਤੇਲਾ ਜ਼ਿਆਦਾ ਪੈ ਗਿਆ ਸੀ, ਉਹ ਯਾਨੀ ਵੀਹ ਕਿੱਲੇ ਅੱਡ ਹੀ ਰਹੇ।
ਹੂੰ ਹੂੰ
ਤੇ ਇਹ ਤੋਂ ਬਾਅਦ ਪਿਛਲੇ ਸਾਲ ਤੇ ਐਂਕੀ ਹੀ ਟੋਟਲ ਪਾਈ ਆ। ਯਾਨੀ ਦੀ ਇੱਕ ਮੇਨ ਗੱਲ ਇਹ ਆ ਵੀ ਇਹ ਕੱਚੇ ਝੋਨੇ ਤੇ ਜਿਵੇਂ ਪੈ ਗਈ, ਵੀ ਐਂ ਨਹੀਂ ਹੈਗੇ ਜਿਵੇਂ ਹੁਣ ਝੋਨਾ ਪੱਕ ਗਿਆ ਵੀ ਉਹਨੂੰ ਭੰਨੀ ਜਾਓ ਕਰੀ ਜਾਓ, ਬਾ ਮੁੜ ਕੇ ਦੇਖਣ ਦੀ ਲੋੜ ਨਹੀਂ।
ਹੂੰ
ਯਾਨੀ ਦੀ ਇਹ ਤੀਹ ਦਿਨ ਕਹਿੰਦੇ ਚਾਲੀ ਦਿਨ, ਅਸੀਂ ਪਚਵੰਜਾ ਦਿਨ ਤੇ ਝੋਨਾ ਵੱਢਿਆ ਸੀ।
ਹੂੰ
ਪਚਵੰਜਾ ਦਿਨ ਤੇ ਵੀ ਝੋਨਾ ਪਿਛਲੇ ਸਾਲ ਪੂਰਾ ਐਨ ਇੱਕ ਨੰਬਰ ਸੀ, ਪੂਰਾ ਹਰਾ ਹਰਾ ਪੱਠਿਆਂ ਵਰਗਾ ਝੋਨਾ ਸੀ।
ਕਿੰਨੇ ਦਿਨ ਕੱਢੇ ਬਾਈ ਜੀ?
ਪਚਵੰਜਾ ਦਿਨ ਜੀ।
ਹੂੰ
ਅਸੀਂ ਅੱਠ ਸਤੰਬਰ ਨੂੰ ਸਪਰੇਅ ਕਰੀ ਸੀ, ਅੱਠ ਸਤੰਬਰ ਸਤੰਬਰ ਦੀ ਸਪਰੇਅ ਕਰਿਆ ਸੀ, ਇੱਕ ਨਵੰਬਰ ਨੂੰ ਝੋਨਾ ਵੱਢਿਆ ਸੀ।
ਮਤਲਬ ਤੁਹਾਡੇ ਲਈ ਪੈਕਸਾਲੋਨ ਬਹੁਤ ਵਧੀਆ।
ਇੱਕ ਨੰਬਰ ਆਈ ਸਾਡੇ ਲਈ ਤਾਂ, ਸਾਡੇ ਵਿਊ ਦੇ ਹਿਸਾਬ ਨਾਲ ਅਸੀਂ ਉਹੀ ਪਾਈ ਆ ਟੋਟਲ ਐਂਕੀ ਜੀ।
ਠੀਕ ਹੈ ਜੀ। ਹਾਂਜੀ ਹਾਂਜੀ ਚਾਚਾ ਜੀ।
ਹਾਂਜੀ, ਕਿਸਾਨ ਭਰਾਵਾਂ ਨੂੰ ਇਹ ਬੇਨਤੀ ਕਰਦੇ ਆ ਵੀ ਇਹ ਜਿਹੜੀ ਦਵਾਈ ਆ ਗਈ ਪੈਕਸਾਲੋਨ, ਇਹ ਅਸੀਂ ਤਿੰਨ ਸਾਲ ਤੋਂ ਵਰਤਦੇ ਆ।
ਜੀ, ਜੀ।
ਦਵਾਈ ਖਰੀਦਣ ਲੱਗਿਆ ਸੀਗਾ, ਮੈਂ ਦੁਕਾਨਦਾਰ ਨੂੰ ਪੁੱਛ ਬੈਠਾ, ਮੈਂ ਕਿਹਾ ਕੋਈ ਹੋਰ ਦਵਾਈ ਇਹ ਤੋਂ ਉੱਪਰ ਆਈ?
ਜੀ
ਉਹ ਕਹਿੰਦਾ ਹਾਂ ਨਵੀਂ ਦਵਾਈ ਆਈ ਆ।
ਜੀ।
ਤੇ ਮੈਂ ਕਿਹਾ ਯਾਰ ਛੱਡ, ਮੈਂ ਤਾਂ ਪੁਰਾਣੀ ਪਾਉਂਦਾ ਨਹੀਂ ਹੁੰਦਾ, ਵੀ ਮੈਂ ਪਹਿਲਾਂ ਇੱਕ ਵਾਰ ਪਾ ਲਈ ਸੀਗੀ ਨੂੰ ਛੱਡ ਕੇ, ਮੈਨੂੰ ਉਹਦਾ ਰਿਜ਼ਲਟ ਵਧੀਆ ਨਹੀਂ ਲੱਗਿਆ।
ਜੀ।
ਰਿਜ਼ਲਟ ਮੈਨੂੰ ਵਧੀਆ ਲੱਗਦਾ ਸੀ, ਮੈਂ ਉਸ ਨੂੰ ਕਰਕੇ ਉਹਨੂੰ ਕਈ ਸਾਲ ਵਰਤਿਆ।
ਜੀ।
ਉਸ ਤੋਂ ਬਾਅਦ ਜਦੋਂ ਪਰ ਛੱਡਤੀ, ਪੈਕਸਾਲੋਨ ਸ਼ੁਰੂ ਕਰੀ, ਅੱਜ ਤਿੰਨ ਸਾਲ ਹੋ ਗਏ।
ਜੀ।
ਤੇ ਉਹਦਾ ਮੇਰਾ ਜਿਹੜਾ ਹਿਸਾਬ ਹੁੰਦਾਗਾ ਵੀ ਮੈਂ ਇੱਕ ਵਾਰੀ ਜਦੋਂ ਤੀਜਾ ਰੇਹ ਪਾਉਂਦੇ ਹਾਂ ਅਸੀਂ, ਉਹ ਗੋਹ ਵਾਲੀ ਸੁੰਡੀ ਪਾਉਣ ਤੋਂ ਪਹਿਲਾਂ ਪਹਿਲਾਂ ਇੱਕ ਮਹੀਨੇ ਦੇ ਅੰਦਰ ਅੰਦਰ ਦਵਾਈ ਅਸੀਂ ਇੱਕ ਵਾਰੀ ਥੱਲੇ ਵਾਲੀ ਦਵਾਈ ਪਾ ਦਈਦੀ ਆ।
ਜੀ, ਜੀ।
ਉਹਦੇ ਨਾਲ ਗੋਹ ਵਾਲੀ ਦਵਾਈ ਦਾ ਕੰਟਰੋਲ ਹੋ ਜਾਂਦਾ।
ਜੀ।
ਉਸ ਤੋਂ ਬਾਅਦ ਮੈਂ ਕੋਈ ਦਵਾਈ ਨਹੀਂ ਛਿੜਕਦਾ।
ਜੀ।
ਫਿਰ ਮੈਂ ਅਖੀਰ ਤੇ ਆ ਕੇ ਇੱਕੋ ਹੀ ਦਵਾਈ, ਜਦੋਂ ਭਗੋਲੇ ਦੇ ਵਿੱਚ ਆ ਜਾਂਦਾ ਝੋਨਾ, ਕੋਈ ਕੋਈ ਮੁੰਜਾ ਕੱਟ ਵੀ ਲੈਂਦਾ ਤਾਂ ਪੈਕਸਾਲੋਨ ਪਾਉਣਾ, ਤੇ ਸਿਰੇ ਤੱਕ ਕੋਈ ਮੈਨੂੰ ਕੋਈ ਲੋੜ ਨਹੀਂ ਪਈ ਦਵਾਈ ਪਾਉਣ ਦੀ ਹੋਰ।
ਛਿੜਕ ਦਿੰਦੇ ਆ। ਹਾਂ, ਵਾਹ। ਹੂੰ ਚਲੋ ਜਲਦੀ ਰਿਜ਼ਲਟ ਜਲਦੀ ਵੀ ਸ਼ੁਰੂ ਹੁੰਦਾ ਤੇ ਦੇਰ ਤੱਕ ਵੀ ਰਹਿੰਦਾ, ਦੇਰ ਤੱਕ ਵੀ ਰਹਿੰਦਾ
ਹਾਂਜੀ, ਹਾਂ ਡੇਲੀ, ਹਾਂ ਹਾਂਜੀ ਹਾਂ ਹਾਂਜੀ। ਜਿਹੜਾ ਸੁੰਡੀ ਵਾਲਾ ਰਿਜ਼ਲਟ ਆ ਉਹ ਡੈਲੀਗੇਟ ਦਾ ਬਹੁਤ ਛੇਤੀ ਰਿਜ਼ਲਟ ਆਇਆ ਕਿ ਮੈਂ ਖੇਤ ਜਦੋਂ ਗਿਆ ਤਾਂ ਮੈਂ ਥੱਲੇ ਦੇ ਦੇਖਿਆ ਵੀ ਸਪਰੇਅ ਕਰਕੇ ਹਟੇ ਸੀਗੇ, ਤਾਂ ਮੈਂ ਥੱਲੇ ਸੁੰਡੀਆਂ ਪਈਆਂ ਵੇਖ ਲਈਆਂ।
ਜੀ। ਜੀ,
ਹਜੇ ਇੱਕ ਘੰਟਾ ਹੋਇਆ ਨਹੀਂ ਸੀ ਇਹਨਾਂ ਨੂੰ ਨਿਕਲਿਆ ਨੂੰ ਖੇਤ ਚੋਂ ਜਦੋਂ ਸਪਰੇਅ ਕੀਤੀ ਸੀ।
ਠੀਕ ਹੈ ਜੀ। ਜੀ
ਤੇ ਉਹਦਾ ਰਿਜ਼ਲਟ ਵੀ, ਸੁੰਡੀ ਵਾਲੀ ਦਾ ਰਿਜ਼ਲਟ ਵੀ ਟੌਪ ਤੇ ਆ ਤੇ ਪੈਕਸਾਲੋਨ ਦਾ ਵੀ ਟੌਪ ਤੇ।
ਜੀ, ਪੈਕਸਾ ਲਾਉਂਦਾ ਵੀ ਜੀ।
ਹਾਂਜੀ।
ਫਾਰਮਰ ਰਿਵਿਊ ਹੋਰ ਲੈ ਲੈਂਦੇ ਆ। ਬਾਈ ਤੁਹਾਡਾ ਨਾਂ ਕੀ? ਹਰਪ੍ਰੀਤ?
ਅਰਸ਼ਪ੍ਰੀਤ ਸਿੰਘ।
ਅਰਸ਼ਪ੍ਰੀਤ। ਅਰਸ਼ਪ੍ਰੀਤ ਬਾਈ, ਕਿੰਨੇ ਚਿਰ ਤੋਂ ਪੈਕਸਾਲੋਨ ਵਰਤਦੇ ਆ?
ਪੈਕਸਾਲੋਨ ਬਾਈ ਜੀ ਤਿੰਨ ਸਾਲ ਹੋ ਗਏ।
ਤਿੰਨ ਸਾਲ। ਕਿਵੇਂ ਰਿਜ਼ਲਟ, ਮਤਲਬ ਕਿੰਨੇ ਕਿੱਲਿਆਂ ਤੇ ਵਰਤਦੇ ਆ?
ਮੈਂ ਸੱਠ ਕਿੱਲੇ ਦੀ ਖੇਤੀ ਕਰਦਾ ਜੀ, ਮੰਨ ਲਓ ਸੱਠ ਕਿੱਲਿਆਂ ਦੀ ਪਾਈ ਹੋਈ ਆ।
ਜੀ, ਸੱਠਾਂ ਕਿੱਲਿਆਂ ਤੇ।
ਹਾਂਜੀ ਹਾਂਜੀ, ਪਹਿਲਾਂ ਟਰਾਇਲ ਹੀ ਲਾਇਆ ਸੀ, ਮੰਨ ਲਓ ਚਾਰ ਸਾਲ ਹੋ ਗਏ ਸਾਨੂੰ ਟਰਾਇਲ।
ਪਹਿਲਾਂ ਥੋੜ੍ਹਾ ਤੇ ਸ਼ੁਰੂ ਕੀਤੀ ਸੀ। ਅੱਛਾ ਸਣੇ ਟ੍ਰਾਇਲ ਚਾਰ ਸਾਲ ਹੋ ਗਏ, ਕਿਵੇਂ ਰਿਜ਼ਲਟ, ਮਤਲਬ ਕਿਸ ਤਰ੍ਹਾਂ ਦਾ ਰਿਜ਼ਲਟ ਆ?
ਰਿਜ਼ਲਟ ਯਾਨੀ ਕਿ ਸਿਰਾ ਹੀ ਆ, ਇੱਕ ਇੱਕ ਵਾਰ ਕਰੀ ਦੀ ਆ।
ਮਨ ਸੌਖਾ ਔਖਾ, ਝਾੜ? ਇੱਕ ਵਾਰ ਕਰਕੇ ਬੇਲੇ, ਕੋਈ ਤੇਲਾ ਨਹੀਂ,
ਹਾਂਜੀ ਹਾਂਜੀ, ਵਿਹਲੇ ਆ ਬਸ, ਕੋਈ ਤੇਲਾ ਨਹੀਂ, ਬਿਲਕੁਲ ਸਾਫ਼ ਪਿਆ ਖੇਤ।
ਕੋਈ ਦੱਬਾ ਧੱਬਾ ਰੋਗ ਨਹੀਂ, ਕੋਈ ਸੁੰਡੀ ਨਹੀਂ ਲਾਸਟ ਤੇ ਮੁੰਜਾ ਟੋਕ ਵਾਲੀ ਜਾਂ ਕੋਈ ਹੋਰ ਕਿਸੇ ਤਰ੍ਹਾਂ ਦੀ?
ਨਾ ਨਾ ਨਾ, ਕੁਛ ਵੀ ਨਹੀਂ, ਬਿਲਕੁਲ ਸਾਫ਼ ਪਿਆ। ਨਾ ਜੀ ਨਾ ਨਾ। ਨਹੀਂ, ਇਹਦਾ ਸੁੰਡੀ ਨਾਲ ਨਹੀਂ ਕੋਈ ਸੰਬੰਧ, ਇਹਦਾ ਹੈਗਾ ਤੇਲੇ ਨਾਲ, ਜਿਹੜਾ ਕਾਲੇ ਤੇਲੇ ਨਾਲ ਆਪਾਂ ਕਾਲਾ ਬਲੈਕ ਹੋਪਰ ਕਹਿੰਦੇ ਜਿਹਨੂੰ, ਉਹਦੇ ਨਾਲ ਸੰਬੰਧ ਹੈ ਇਹਦਾ।
ਇਹਦਾ ਹੈਗਾ ਤੇਲੇ, ਇਹਦਾ ਤੇਲੇ ਨਾਲ ਸੰਬੰਧ ਤੇ ਤੇਲੇ ਨਾਲ ਸੰਬੰਧ, ਸੋਰੀ। ਹਾਂ ਹਾਂ, ਉਹਦੇ ਨਾਲ ਕਾਲਾ ਤੇਲਾ ਜਿਹਦੇ ਨਾਲ ਝੋਨਾ ਬੈਠਦਾ, ਜਿਹਦੇ ਨਾਲ ਧੱਗੀਆਂ ਪੈ ਜਾਂਦੀਆਂ।
ਹਾਂਜੀ ਉਹ ਹਾਂਜੀ, ਜਿਹਦੇ ਨਾਲ ਹਾਂ ਤਲੀਆਂ ਪੈ ਜਾਂਦੀਆਂ, ਉਹ ਤੋਂ ਯਾਨੀ ਕਿ ਗਾਰੰਟੀ ਆ।
ਠੀਕ ਆ, ਠੀਕ ਠੀਕ। ਹਾਂਜੀ ਬਾਈ ਜੀ, ਕੀ ਕਹਿੰਦੇ ਸੀ ਤੁਸੀਂ?
ਮੈਂ ਬਸ ਇਹੀ ਕਹਿ ਰਿਹਾ ਸੀ ਕਿ ਜਿਹੜੇ ਕਿਸਾਨ ਵੀਰ ਸਾਰੇ ਬੈਠੇ ਹੀ ਹੈ ਔਰ ਇਹ ਜਿਹੜੀ ਦਵਾਈ ਹੈ ਇਹ ਲਗਭਗ ਇਹਨੂੰ ਚਾਰ ਸਾਲ ਤੋਂ ਪੰਜ ਸਾਲ ਹੋ ਗਏ ਆਈ ਨੂੰ, ਔਰ ਜਿਹੜੇ ਵੀ ਕਿਸਾਨ ਇਹਨੂੰ ਪਿਛਲੇ ਤਿੰਨ ਸਾਲ ਚਾਰ ਸਾਲ ਤੋਂ ਯੂਜ਼ ਕਰ ਰਹੇ ਉਹਨੂੰ ਛੱਡ ਨਹੀਂ ਰਹੇ, ਕਿਉਂਕਿ ਉਹਦਾ ਮੇਨ ਕਾਰਨ ਕੀ ਹੈ ਕਿ ਦੇਖੋ ਇੱਕ ਹੈ ਤਾਂ ਇਨਸੈਕਟੀਸਾਈਡ, ਤੇਲੇ ਨੂੰ ਮਾਰਨ ਦੀ ਦਵਾਈ ਹੈ, ਪਰ ਤੇਲੇ ਨੂੰ ਮਾਰਨ ਦੇ ਨਾਲ ਨਾਲ ਜੋ ਕਿਸਾਨ ਨੂੰ ਇਹ ਝਾੜ ਦੇ ਅੰਦਰ ਰੂਪ ਦੇ ਵਿੱਚ ਬੈਨੀਫਿਟ ਦਿੰਦੀ ਹੈ, ਜੋ ਝੋਨੇ ਨੂੰ ਹਰਾ ਭਰਾ ਰੱਖਦੀ ਹੈ, ਕੱਟਣ ਤੱਕ ਕਈ ਕਿਸਾਨ ਇਹ ਵੀ ਕਹਿੰਦੇ ਆ ਕਿ ਕਰਚੇ ਵੀ ਲਾਸਟ ਤੱਕ ਕਹਿ ਲਓ ਕਿ ਹਰੇ ਭਰੇ ਰਹਿੰਦੇ ਆ।
ਜੀ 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 ਜੀ
ਇਹ ਜਿਹੜੇ ਬੈਨੀਫਿਟਸ ਹੈ ਇਹ ਪੈਕਸਲੋਨ ਦਵਾਈ ਨੂੰ ਦੂਜੀਆਂ ਦਵਾਈਆਂ ਨਾਲੋਂ ਅਲੱਗ ਬਣਾਉਂਦੇ ਆ। ਤਾਂ ਹੀ ਜਿਹੜੇ ਜਿਵੇਂ ਬਾਈ ਜੀ ਨੇ ਦੱਸਿਆ ਕਿ ਪੈਕਸਲੋਨ ਦਵਾਈ ਪਹਿਲੇ ਦੂਜੀਆਂ ਦਵਾਈਆਂ ਕਰਦੇ ਸੀ, ਲੇਕਿਨ ਜਦੋਂ ਪੈਕਸਲੋਨ ਦੀ ਆਈ ਹੈ ਉਹ ਤੋਂ ਇਹ ਦਵਾਈ ਦਾ ਛਿੜਕਾਅ ਕਰ ਰਿਹਾ ਹੈ। ਔਰ ਜਿਹੜੀ ਮੇਨ ਗੱਲ ਮੈਂ ਤੁਹਾਨੂੰ ਦੱਸਣੀ ਚਾਹੂੰਗਾ ਕਿ ਚੁਰਾਨਵੇਂ ਐਮ ਐਲ ਪ੍ਰਤੀ ਕਿੱਲਾ ਪੈਕਸਾਲੋਨ ਦੀ ਡੋਜ਼ ਹੈ, ਚੁਰਾਨਵੇਂ ਐਮ ਐਲ। ਔਰ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਪੈਕਿੰਗ ਵੀ ਸਾਡੀ ਚੁਰਾਨਵੇਂ ਐਮ ਐਲ ਦੀ ਹੈ, ਵੀ ਮਾਪਣਾ ਪਊਗਾ, ਕਰਨਾ ਪਊਗਾ। ਨੌ ਸੌ ਚਾਲੀ ਐਮ ਐਲ ਦਾ ਪੈਕ ਹੈ ਉਹ ਦਸ ਕਿੱਲਿਆਂ ਦਾ ਹੈ, ਚੁਰਾਨਵੇਂ ਐਮ ਐਲ ਦਾ ਪੈਕ ਹੈ ਕਿੱਲੇ ਵਾਲਾ ਹੈ, ਚਾਰ ਸੌ ਸੱਤਰ ਐਮ ਐਲ ਦਾ ਪੈਕ ਵੀ ਆਉਂਦਾ ਪੰਜ ਕਿੱਲੇ ਵਾਲਾ। ਤਾਂ ਤੁਸੀਂ ਪੈਕਸਲੋਨ ਚੁਰਾਨਵੇਂ ਐਮ ਐਲ ਦੋ ਸੌ ਲੀਟਰ ਪਾਣੀ ਲਾ ਕੇ, ਇਹ ਬਹੁਤ ਜ਼ਰੂਰੀ ਗੱਲ ਹੈ ਕਿਸਾਨ ਵੀਰੋ, ਕਿਉਂਕਿ ਅੱਜ ਦੀ ਤਰੀਕ ਦੇ ਅੰਦਰ ਝੋਨੇ ਫਸੇ ਹੋਏ ਹੈ, ਝੋਨੇ ਬਹੁਤ ਸੰਘਣੇ ਹੈ। ਜੇ ਪਾਣੀ ਆਪਾਂ ਵੱਧ ਲਾਵਾਂਗੇ, ਕਿਉਂਕਿ ਇਹ ਦਵਾਈ ਦੀ ਖਾਸ ਗੱਲ ਕੀ ਹੈ, ਇੱਕ ਜਾਈਲਮ ਸਿਸਟਮੈਟਿਕ ਦਵਾਈ ਹੈ, ਮਤਲਬ ਜੇ ਥੱਲੇ ਪਾਣੀ ਲੱਗਿਆ ਹੋਏਗਾ ਤਾਂ ਪਾਣੀ ਦੇ ਨਾਲ ਰਚ ਕੇ ਜ਼ਿਆਦਾ ਕੰਮ ਕਰੇਗੀ ਔਰ ਤੇਲਾ ਨਾਲ ਦੀ ਨਾਲ ਤੁਹਾਨੂੰ ਪੰਜ ਛੇ ਘੰਟਿਆਂ 'ਚ ਨੀਚੇ ਵਿਛਿਆ ਮਿਲੇਗਾ, ਤੈਰਦਾ ਮਿਲੂਗਾ ਔਰ ਰਿਜ਼ਲਟ ਆਪਣਾ ਲੰਬੇ ਟਾਈਮ ਤੱਕ ਆਏਗਾ। ਤਾਂ ਕਿਸਾਨ ਵੀਰਾਂ ਨੂੰ ਬੇਨਤੀ ਹੈ, ਆਪਣੇ ਏਰੀਏ 'ਚ, ਲੁਧਿਆਣਾ ਏਰੀਏ 'ਚ, ਮੋਗੇ ਏਰੀਏ 'ਚ ਤੇਲੇ ਦਾ ਬਹੁਤ ਜ਼ਿਆਦਾ ਹਮਲਾ ਹੈ। ਹਜੇ ਵੀ ਜਿਹੜੇ ਕਿਸਾਨ ਵੀਰਾਂ ਨੇ ਦਵਾਈ ਨਹੀਂ ਕੀਤੀ ਤੇਲੇ ਵਾਲੀ, ਉਹਨਾਂ ਨੂੰ ਸਾਡੀ ਬੇਨਤੀ ਹੈ ਕਿ ਪੈਕਸਾਲੋਨ ਅੱਜ ਹੀ ਜਾਓ ਤੇ ਛਿੜਕਾਅ ਕਰੋ ਔਰ ਆਪਣੇ ਝੋਨੇ ਨੂੰ ਜਿਹੜਾ ਹੈਗਾ ਤੇਲੇ ਤੋਂ ਮੁਕਤ ਕਰੋ। ਤੇਲੇ ਮੁਕਤ ਝੋਨੇ ਦੇ ਨਜ਼ਾਰੇ
ਪੈਕਸਾਲੋਨ ਦੇ ਸਹਾਰੇ।
ਬਹੁਤ ਬਹੁਤ ਧੰਨਵਾਦ ਜੀ।